ਨਿਰਨਾਮ ਡਾਕਟਰ ਦੀਪਕ ਪਟਿਆ ਤੇ ਮੈਂ ਆ ਆਰ ਡੀ ਡੀ ਐਲ ਦੇ ਵਿੱਚ ਵੈਟਰਨਰੀ ਪਬਲਿਕ ਹੈਲਥ ਆਫੀਸਰ ਦਾ ਡਿਊਟੀ ਨਿਭਾਰ ਰਿਹਾ ਹੈਗਾ ਤੇ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਵਕਫਾ ਜਾਲਵਾਦ ਵਿੱਚ ਬਿਮਾਰੀਆਂ ਦੀ ਇਚਾਂਜ ਕਰਦੇ ਆ ਜਿਹਦੇ ਵਿੱਚ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਕਿਸਾਨਾਂ ਵਾਸਤੇ ਉਹ ਹੈਗਾ ਟੀਬੀ ਔਰ ਜੀਡੀ ਜਿੰਨੂੰ ਆਪਾਂ ਪੰਜਾਬੀ ਚ ਤਪਦਿਕ ਔਰ ਜਾਨੀਜ਼ ਡਿਜ਼ੀਜ਼ ਕਹਿੰਦੇ ਆ ਉਹਨਾਂ ਬਾਰੇ ਜਿਹੜਾ ਹੈਗਾ ਆਪਾਂ ਫਾਰਮਰਸ ਨੂੰ ਥੋੜੀ ਅ ਇਨਫਾਰਮੇਸ਼ਨ ਦੇਵਾਂਗੇ ਇਹ ਦੋਨੇ ਬੈਕਟੀਰੀਆ ਮਾਈਕੋਬੈਕਟੀਰੀਅਮ ਦੇ ਨਾਲ ਹੁੰਦੀਆਂ ਨੇ ਬਿਮਾਰੀਆਂ ਇੱਕ ਜਿਹੜੀ ਟੀਬੀ ਬਿਮਾਰੀ ਹੈ ਤਪਦੀਕ ਬਿਮਾਰੀ ਇਹ ਮਾਈਕੋਬੈਕਟੀਰੀਅਮ ਬਹੁਤ ਤਰ੍ਹਾਂ ਹੀ ਹੁੰਦੀ ਹੈ ਤੇ ਜਿਹੜੀ ਨਾਮ ਚੌਨੀ ਦਾਮ ਦੀ ਬਿਮਾਰੀ ਜਿਹੜੀ ਹੈ ਮਾਈਕੋਬੈਕਟੀਰੀਅਮ ਪੈਰਾਪੇਬਲੋਕਲੋਸਿਸ ਦੇ ਰਾਹੀਂ ਹੁੰਦੀ ਹੈ ਤੇ ਇਹ ਸੇਮ ਹੀ ਬਿਮਾਰੀ ਨੂੰ ਆਪਾਂ ਕਹਿ ਸਕਦੇ ਹਾਂ ਜਿਹੜੀ ਮਨੁੱਖ ਦੇ ਵਿੱਚ ਟੀਬੀ ਦਾ ਰੋਗ ਕਰਦੀ ਹੈ ਤੇ ਮਨੁੱਖ ਦੇ ਵਿੱਚ ਵੀ ਜਿਹੜਾ ਹੈਗਾ ਲਾਲ ਰਾਈ ਫੁਕਰਾਈ ਜਿਹੜਾ ਹੈਗਾ ਜਾਨਵਰਾਂ ਤੋਂ ਮਨੁੱਖ ਅਤੇ ਮਨੁੱਖ ਤੋਂ ਜਾਨਵਰ ਦੇ ਵਿੱਚ ਟੀਵੀ ਦਾ ਰੋਗ ਜਾ ਸਕਦਾ ਹੈ। ਟੀਵੀ ਦਾ ਰੋਗ ਚੜਾ ਹੈ ਇੱਕ ਕਾਫੀ ਮੈਂ ਕਵਾਂਗਾ ਖਤਰਨਾਕ ਬਿਮਾਰੀ ਹੈ ਜਿਹਦੇ ਬਾਰੇ ਫਾਰਮਰਸ ਨੂੰ ਜਿਆਦਾ ਪਤਾ ਨਹੀਂ ਹੈ। ਇਹ ਆਮ ਤੌਰ ਤੇ ਆਪਾਂ ਨੂੰ ਆਵਾਰਾ ਜਾਨਵਰਾਂ 'ਚ ਮਿਲਦੀ ਹੈ ਜਿਆਦਾ ਜਿੱਥੇ ਆਰਗੇਨਾਈਜ਼ ਫਾਰਮ ਹੈਗੇ ਆ ਉੱਥੇ ਬਿਮਾਰੀ ਬਹੁਤ ਘੱਟ ਹੁੰਦੀ ਹੈ। ਜੇਕਰ ਆਪਾਂ ਜਾਨਵਰਾਂ ਦਾ ਸਹੀ ਤਰੀਕੇ ਨਾਲ ਸਾਂਭ ਸੰਭਾਲ ਕਰਦੇ ਆ ਉਹਦੇ ਵਿੱਚ ਵੀ ਜੜਾ ਹੈਗਾ ਬਿਮਾਰੀ ਦੇ ਹੋਣ ਦੇ ਚਾਂਸ ਕਾਫੀ ਘੱਟ ਜਾਂਦੇ ਹਨ। ਸ਼ੁਰੂ ਦੇ ਵਿੱਚ ਜਾਨਵਰ ਨੂੰ ਜਿਹੜਾ ਆਗਾ ਕਿਸੇ ਵੀ ਜਾਨਵਰ ਨੂੰ ਹੋ ਸਕਦੀ ਹੈ ਬਿਮਾਰੀ ਸ਼ੁਰੂ ਦੇ ਵਿੱਚ ਹਲਕਾ ਜਾਂ ਬੁਖਾਰ ਰਹਿੰਦਾ ਹੈ ਜਾਨਵਰ ਖਾਂਸੀ ਕਰਦਾ ਹੈ ਪਹਿਲਾਂ ਪਹਿਲਾਂ ਤਾਂ ਜਾਨਵਰ ਦੀ ਖਾਂਸੀ ਦੇ ਵਿੱਚ ਰੇਸ਼ਾ ਆਂਦਾ ਹੈ ਪਰ ਬਾਅਦ ਵਿੱਚ ਇਹ ਸੁੱਕੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਾਨਵਰ ਨੂੰ ਬੁਖਾਰ ਵੀ ਨਹੀਂ ਹੁੰਦਾ ਜਾਨਵਰ ਹੌਲੀ ਹੌਲੀ ਲਿੱਸਾ ਪੈਣਾ ਸ਼ੁਰੂ ਹੋ ਜਾਂਦਾ ਹੈ ਉਹਦਾ ਸਰੀਰ ਬਹੁਤ ਘਟ ਜਾਂਦਾ ਹੈ ਦੁੱਧ ਬਹੁਤ ਘਟ ਜਾਂਦਾ ਹੈ ਜਾਨਵਰ ਦੇ ਪਿੰਜਰ ਹੱਡੀਆਂ ਪਿੰਜਰ ਜੜਾ ਹੈਗਾ ਉਹ ਦਿਸਦੇ ਸ਼ੁਰੂ ਹੋ ਜਾਂਦੇ ਆ ਔਰ ਅੰਦਰੂਨੀ ਤੌਰ ਤੇ ਬਿਮਾਰੀ ਆਂਤੜੀਆਂ ਦੇ ਵਿੱਚ ਵੀ ਜਿਹੜਾ ਹੈ ਇੰਟਰਸਟਿਸ਼ੀਅਲ ਫਾਰਮ ਦੇ ਵਿੱਚ ਵੀ ਮੌਜੂਦ ਹੁੰਦੀ ਹੈ ਇਸ ਬਿਮਾਰੀ ਦਾ ਸਭ ਤੋਂ ਪਹਿਲਾਂ ਤਾਂ ਜਾਂਚ ਕਰਨੀ ਬਹੁਤ ਜ਼ਰੂਰੀ ਹੈ ਇਹ ਜਾਂਚ ਤੁਸੀਂ ਆਪਣੇ ਜ਼ਿਲ੍ਹਾ ਪੱਧਰੀ ਹਸਪਤਾਲ ਤੋਂ ਵੀ ਕਰਵਾ ਸਕਦੇ ਹੋ ਜ਼ਿਲ੍ਹਾ ਪੱਧਰੀ ਪਾਲਿਕਲਿਨਿਕ ਵਿੱਚ ਪਥੋਲੋਜੀਸ ਜਿਹੜੇ ਹੁੰਦੇ ਆ ਸਾਡੇ ਸਪੈਸ਼ਲਿਸਟ ਉਹ ਵੀ ਇਹ ਬਿਮਾਰੀ ਦੀ ਜਾਂਚ ਕਰਦੇ ਆ ਇਸ ਬਿਮਾਰੀ ਦੀ ਜਾਂਚ ਵਾਸਤੇ ਇੱਕ ਟੀਕਾ ਲੱਗਦਾ ਸ਼ੰਬੜੀ ਦੇ ਉੱਤੇ ਜਾਂਚ ਤੋਂ ਪਹਿਲਾਂ ਆਪਾਂ ਚਮੜੀ ਦੀ ਮੋਟਾਈ ਮਾਪਦੇ ਹਾਂ ਔਰ 7 ਦਿਨਾਂ ਤੋਂ ਬਾਅਦ ਆਪਾਂ 72 ਘੰਟੇ ਬਾਅਦ ਫੇਰ ਚਮੜੀ ਦੀ ਮੋਟਾਈ ਮਾਪਦੇ ਹਾਂ ਚਮੜੀ ਦੀ ਮੋਟਾਈ ਦੇ ਵਿੱਚ ਫਰਕ ਦੇ ਹਿਸਾਬ ਨਾਲ ਅਸੀਂ ਇਹ ਦੇਖਦੇ ਹਾਂ ਵੀ ਇਹ ਬਿਮਾਰੀ ਜਾਨਵਰ ਨੂੰ ਹੈਗੀ ਹੈ ਕਿ ਨਹੀਂ ਚਮੜੀ ਮੋਟੀ ਹੋ ਜਾਂਦੀ ਹੈ ਔਰ ਜਾਂ ਫਿਰ ਜਾਨਵਰ ਦੀ ਚਮੜੀ ਦੇ ਉੱਤੇ ਗੰਡਾ ਮਨ ਜਾਂਦੀਆਂ ਉਹਦੇ ਵਿੱਚੋਂ ਪਸ ਨਿਕਲਦੀ ਹੈ ਇਹ ਪੋਜ਼ਿਟਿਵ ਜਾਨਵਰ ਦੀ ਲੱਛਣ ਹੈ ਮਤਲਬ ਕਹਿੰਦਾ ਵੀ ਜਿਹੜੇ ਜਾਨਵਰਾਂ ਵਿੱਚ ਇਹੋ ਜਿਹੇ ਲੱਛਣ ਆ ਉਹ ਜਾਨਵਰ ਟੀਬੀ ਦਾ ਸ਼ਿਕਾਰ ਹੁੰਦੇ ਹਨ ਪੋਜ਼ਿਟਿਵ ਹੁੰਦੇ ਹਨ ਜਦਕਿ ਜੇ ਜਾਨਵਰ ਦੀ ਚਮੜੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਤੇ ਜਾਨਵਰ ਇਸ ਬਿਮਾਰੀ ਤੋਂ ਮੁਕਤ ਹੈ ਇਦਾਂ ਹੀ ਜੇ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ ਇਹ ਲਾਗ ਦੀ ਛੂਤ ਦੀ ਬਿਮਾਰੀ ਹੈ ਇਹਦੇ ਵਿੱਚ ਆਪਾਂ ਨੂੰ ਆਪਣੇ ਦੂਜੇ ਤੰਦਰੁਸਤ ਜਾਨਵਰਾਂ ਨੂੰ ਆਪਣੇ ਪੋਜ਼ਿਟਿਵ ਜਾਨਵਰ ਤੋਂ ਅਲੱਗ ਰੱਖਣਾ ਪੈਂਦਾ ਹੈ ਤੇ ਪੋਜ਼ਿਟਿਵ ਜਾਨਵਰ ਨੂੰ ਕੱਢਣਾ ਪੈਂਦਾ ਹੈ ਇਦਾਂ ਹੀ ਦੂਜੀ ਬਿਮਾਰੀ ਜਿਹੜੀ ਆਪਾਂ ਡਿਸਕਸ ਕਰਾਂਗੇ ਉਹ ਹੈ ਜੌਨੀਜ਼ ਬਿਮਾਰੀ ਜਾਂ ਜੀਡੀ ਦੀ ਬਿਮਾਰੀ ਇਹ ਆਮ ਤੌਰ ਤੇ ਵੱਡੇ ਪਸ਼ੂ ਨੂੰ ਜ਼ਿਆਦਾ ਹੁੰਦੀ ਹੈ ਔਰ ਇਹ ਵੀ ਜਿਹੜਾ ਹੈਗਾ ਉਸ ਜਗਾ ਤੇ ਬਿਮਾਰੀ ਜ਼ਿਆਦਾ ਜਿੱਥੇ ਜਾਨਵਰ ਚਰਦੇ ਆ ਔਰ ਕੋਈ ਪੋਜ਼ਿਟਿਵ ਜਾਨਵਰ ਆਪਣੇ ਗੋਬਰ ਰਾਹੀ ਗੋਹੇ ਰਾਹੀ ਕਟਾਨੂ ਜਿਹੜਾ ਹੈਗਾ ਮਿੱਟੀ ਚ ਫਲਾਉਂਦਾ ਹੈਗਾ ਤੇ ਫਿਰ ਉਹ ਫਲਾਬ ਦੇ ਥਰੂ ਜਿਹੜਾ ਹੈਗਾ ਜਦੋਂ ਦੂਜਾ ਜਾਨਵਰ ਉਸ ਘਾਹ ਨੂੰ ਖਾਂਦਾ ਜਾਂ ਚਾਰੇ ਨੂੰ ਖਾਂਦਾ ਉਹਦੇ ਵਿੱਚ ਜਾ ਕੇ ਬਿਮਾਰੀ ਦੇ ਲੱਛਣ ਪੈਦਾ ਹੁੰਦੇ ਹਨ ਇਹਦੇ ਵਿੱਚ ਜਾਨਵਰਾਂ ਦੇ ਵਿੱਚ ਆਮ ਤੌਰ ਤੇ ਜੇ ਆਪਾਂ ਗਾਵਾਂਵਾਂ ਦੀ ਗੱਲ ਕਰੀਏ ਕ੍ਰੋਨਿਕ ਡਾਇਰੀਆ ਜਿੰਨੂੰ ਆਪਾਂ ਕਹਿੰਨੇ ਆ ਬਈ ਮੋਗ ਜਾਨਵਰ ਦੀ ਮੋਗ ਨਹੀਂ ਹਟਦੀ ਹੈ ਆਪਾਂ ਆਮ ਤੌਰ ਤੇ ਇਲਾਜ ਕਰਵਾਨੇ ਆ ਜਾਨਵਰ ਦੋ ਤਿੰਨ ਦਿਨਾਂ ਵਾਸਤੇ ਆਪਾਂ ਟੀਕੇ ਲਵਾਨੇ ਆ ਮੋਗ ਠੀਕ ਹੋ ਜਾਂਦੀ ਹੈ ਪਰ ਕੁਝ ਸਮੇਂ ਬਾਅਦ ਮੋਗ ਦੁਬਾਰਾ ਆ ਜਾਂਦੀ ਹੈ ਜਿੰਨੀਆਂ ਵੀ ਆਪਾਂ ਦਵਾਈਆਂ ਯੂਜ਼ ਕਰਦੇ ਆ ਸਾਰੀਆਂ ਬੇਅਸਰ ਹੋ ਜਾਂਦੀ ਹੈ ਜਾਨਵਰ ਮੋਗ ਮਾਰਦਾ ਹੈ ਜਾਨਵਰ ਪਿਛਕਾਰੀ ਵਾਂਗ ਮੋਗ ਮਾਰਦਾ ਹੈ ਔਰ ਉਹਦੇ ਮੋਕ ਦੇ ਵਿੱਚੋਂ ਬਹੁਤ ਹੀ ਗੰਦੀ ਦੁਰਗੰਧ ਜਿੱਦਾਂ ਤੁਸੀਂ ਕਹਿ ਲਓ ਵੀ ਮਟਰਾਂ ਦੇ ਛਿਲਕੇ ਸੜੇ ਹੁੰਦੇ ਆ ਉਹਦਾਂ ਦੀ ਜਾਨਵਰ ਦੇ ਗੋਬਰ ਦੇ ਵਿੱਚੋਂ ਸਮੈਲ ਆਉਂਦੀ ਹੈ ਜਾਨਵਰ ਦੀ ਸਿਹਤ ਕਾਫੀ ਡਾਊਨ ਹੋ ਜਾਂਦੀ ਹੈ ਦੁੱਧ ਬਹੁਤ ਘਟ ਜਾਂਦਾ ਹੈ ਤੇ ਜਾਨਵਰ ਜਿਹੜਾ ਹੈਗਾ ਇਹਦੇ ਕਿਟਾਣੂ ਛੂਤ ਦੇ ਨਾਲ ਆਪਣੇ ਕੋਲੇ ਦੇ ਨਾਲ ਦੂਜੇ ਚਾਰਵਾਂ ਨੂੰ ਵੀ ਫੈਲਾਉਂਦਾ ਹੈਗਾ ਇਸ ਬਿਮਾਰੀ ਦੀ ਜਾਂਚ ਵੀ ਜਿਹੜਾ ਹੈਗਾ ਟੀਕਾ ਜਿਹੜਾ ਜ਼ਿਲ੍ਹਾ ਪੱਤਰੀ ਲੈਵਲ ਤੇ ਪੌਲੀਕਲੀਨਿਕਾ ਦੇ ਵਿੱਚ ਜਾਂ ਆਪਣੇ ਤੁਸੀਂ ਵੈਟਰਨਰੀ ਅਫਸਰ ਤੋਂ ਕਰਵਾ ਸਕਦੇ ਹੋ ਉਹ ਲੱਗਦਾ ਹੈਗਾ ਉਹੀ ਟੀਕਾ ਆਪਾਂ ਲਾਣੇ ਆ ਜਦੋਂ ਆਪਾਂ ਟੀਵੀ ਬਿਮਾਰੀ ਦੀ ਜਾਂਚ ਕਰਦੇ ਆ ਟੀਕਾ ਲਾਣ ਤੋਂ ਪਹਿਲਾਂ ਆਪਾਂ ਚਮੜੀ ਦੀ ਮੋਟਾਈ ਦੇਖਦੇ ਆ ਟੀਕਾ ਲਾਣ ਤੋਂ 72 ਘੰਟੇ ਬਾਅਦ ਆਪਾਂ ਚਮੜੀ ਦੀ ਮੋਟਾਈ ਦੇਖਦੇ ਆ ਤੇ ਜਿੰਨਾ ਜਾਨਵਰ ਵਿੱਚ ਇਹ ਪੋਜ਼ਿਟਿਵ ਆਂਦਾ ਉਹਦੇ ਵਿੱਚ ਉਦਾਂ ਹੀ ਸਕਿਨ ਥਿਕਨੈਸ ਚਮੜੀ ਦੀ ਮੋਟਾਈ ਵੱਧ ਜਾਂਦੀ ਹੈ ਜਾਂ ਚਮੜੀ ਦੇ ਵਿੱਚ ਜਿਹੜਾਗਾ ਗੰਡਾ ਬਣ ਜਾਂਦੀ ਹੈ ਇਹ ਵੀ ਇਲਾਜਾਂ ਬਿਮਾਰੀ ਇਹਦਾ ਵੀ ਕੋਈ ਇਲਾਜ ਨਹੀਂ ਹੈ ਬੱਕਰੀਆਂ ਦੇ ਵਿੱਚ ਵੀ ਜਿਹੜਾ ਹੈਗਾ ਜਾਨਵਰ ਮੋਗ ਮਾਰਦਾ ਹੈ ਔਰ ਉਹਦੇ ਵਿੱਚ ਜਾਨਵਰ ਦੇ ਗਲ ਦੇ ਥੱਲੇ ਜਿਹੜਾ ਹੈਗਾ ਚਾਲੜ ਜੀ ਬਣ ਜਾਂਦੀ ਹੈ ਇਹ ਇੱਕ ਉਹਨਾਂ ਦੀ ਨਿਸ਼ਾਨੀ ਹੈ ਉਹਨਾਂ ਦੇ ਵਿੱਚ ਵੀ ਆਪਾਂ ਇਹ ਬਿਮਾਰੀ ਜਾਂਚ ਕਰ ਸਕਦੇ ਹਾਂ ਤੱਪਦੀਗ ਦਾ ਰੋਗ ਟੀਵੀ ਵਾਲਾ ਰੋਗ ਜੂਨੋਟਿਕ ਹੈ ਜੇ ਤੁਸੀਂ ਕਿਸੇ ਜਾਨਵਰ ਦਾ ਟੀਵੀ ਪੋਜ਼ਿਟਿਵ ਜਾਨਵਰ ਦਾ ਦੁੱਧ ਪੀਂਦੇ ਹੋ ਬੋਇਲ ਨਹੀਂ ਕਰਦੇ ਤਾਂ ਫਿਰ ਜਿਹੜਾ ਹੈਗਾ ਮਨੁੱਖ ਵਿੱਚ ਵੀ ਇਹ ਬਿਮਾਰੀ ਆ ਸਕਦੀ ਹੈ ਤੇ ਮਨੁੱਖ ਜਿਹੜਾ ਜਾਨਵਰ ਦਾ ਦੁੱਧ ਕੜਦਾ ਹੈ ਮਿਲਕਰ ਜਿਹੜਾ ਹੁੰਦਾ ਉਹ ਵੀ ਜਿਹੜਾ ਹੈਗਾ ਉਹਦੇ ਵਿੱਚ ਵੀ ਟੀਵੀ ਦਾ ਰੋਗ ਨਹੀਂ ਹੋਣਾ ਚਾਹੀਦਾ ਕਿਉਂਕਿ ਜੇ ਉਹ ਪੋਜ਼ਿਟਿਵ ਹੈ ਤੇ ਥਾਣਾ ਦੇ ਰਸਤੇ ਜਿਹੜਾ ਹੈਗਾ ਕਿ ਤਾ ਨੂੰ ਜਾਨਵਰ ਤੱਕ ਵੀ ਜਾ ਸਕਦੇ ਹੈ ਸੋ ਜੇਕਰ ਤੁਹਾਨੂੰ ਲੱਗੇ ਵੀ ਤੁਹਾਡੇ ਜਾਨਵਰਾਂ ਦੇ ਵਿੱਚ ਇਹੋ ਜਿਹੀ ਕੋਈ ਲੱਛਣ ਹੈਗੇ ਆ ਤੇ ਤੁਸੀਂ ਆਪਣੇ ਨੇੜੇ ਦੇ ਵੈਟਰਨਰੀ ਅਫਸਰ ਨਾਲ ਸੰਪਰਕ ਕਰੋ ਉਹਨਾਂ ਨੂੰ ਆਪਣੇ ਜਾਨਵਰ ਦੇ ਲੱਛਣ ਦੱਸ ਕੇ ਆਪਾਂ ਜਿਹੜਾ ਹੈਗਾ ਇਹ ਦੋਨਾਂ ਬਿਮਾਰੀਆਂ ਦੀ ਸਮੇਂ ਸਿਰ ਜੇ ਟੈਸਟ ਕਰਵਾ ਲਈਏ ਤੇ ਆਪਾਂ ਜਿਹੜਾ ਹੈਗਾ ਇਹਦੇ ਫਿਲਹਾਲ ਤੋਂ ਇਹ ਛੂਤੇ ਰੋਗ ਤੋਂ ਬਚ ਸਕਦੇ ਆ ਆਪੇ ਬਚ ਸਕਦੇ ਆ ਔਰ ਦੂਜੇ ਜਾਨਵਰ ਨੂੰ ਆਪਾਂ ਜਿਹੜਾ ਹੈਗਾ ਬਚਾ ਸਕਦੇ ਸੋ ਮੈਂ ਆਸ ਕਰਦਾ ਹਾਂਗਾ ਕਿ ਕਿਸਾਨ ਭਾਈ ਜਿਹੜਾ ਹੈਗਾ ਉਹ ਇਹਨਾਂ ਲੱਛਣਾਂ ਨੂੰ ਚੰਗੀ ਤਰ੍ਹਾਂ ਦੇਖਣਗੇ ਔਰ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਹੈਗਾ ਆਪਣੀ ਸੂਝ ਦੇ ਨਾਲ ਇਹ ਬਿਮਾਰੀ ਨੂੰ ਆਪਣੇ ਫਾਰਮਾ ਔਰ ਆਪਣੇ ਪ੍ਰਿੰਟਰ ਦੇ ਵਿੱਚੋਂ ਜਿਹੜਾ ਹੈਗਾ ਭਜਾ ਦੇ ਸਤਿ ਸ਼੍ਰੀ ਅਕਾਲ